ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਦਿਨ ਦੇ ਵਿੱਚ ਸਿਰਫ 3 ਵਾਰ ਇਹ ਸ਼ਬਦ ਬੋਲੋ, ਪੈਸਾ, ਧਨ, ਦੌਲਤ, ਬਰਕਤ ਤੁਹਾਡੇ ਪਿੱਛੇ ਪਿੱਛੇ ਆਵੇਗੀ। ਮੇਰਾ ਖੁਦ ਦਾ ਵੀ ਅਜਮਾਇਆ ਹੋਇਆ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉੱਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਅੱਜ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ, ਇਹ ਬਹੁਤ ਹੀ ਵਧੀਆ ਹੈ। ਅਗਰ ਤੁਸੀਂ ਇਹਨੂੰ ਪੂਰੀ ਤਰੀਕੇ ਨਾਲ ਸੁਣ ਲਿਆ, ਸਮਝ ਲਿਆ ਤੇ ਇਹਨੂੰ ਅਪਣਾ ਲਿਆ ਤਾਂ ਤੁਹਾਡੀ ਜ਼ਿੰਦਗੀ ਇਸ ਤਰੀਕੇ ਨਾਲ ਬਦਲੂਗੀ ਵੀ ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ। ਠੀਕ ਹੈ, ਇੱਕ ਸਮਾਂ ਸੀ ਜਦੋਂ ਮੈਂ ਵੀ ਤੁਹਾਡੀ ਤਰ੍ਹਾਂ ਟੈਨਸ਼ਨ 'ਚ ਰਹਿੰਦੀ ਸੀ, ਘਰ ਵਿੱਚ ਬਰਕਤ ਨਹੀਂ ਹੁੰਦੀ ਸੀ, ਘਰ ਵਿੱਚ ਪੈਸਾ ਆਉਂਦਾ ਹੀ ਨਹੀਂ ਸੀ, ਮਤਲਬ ਕੰਮ ਵਧਣ ਦੀ ਬਜਾਏ ਘਟਦਾ ਜਾਂਦਾ ਸੀ। ਤਾਂ ਇਹ ਚੀਜ਼ਾਂ ਮੈਂ ਵੀ ਫੇਸ ਕੀਤੀਆਂ, ਪਰ ਉਸ ਤੋਂ ਬਾਅਦ ਮੈਨੂੰ ਸਮਝ ਆਈ, ਮੈਂ ਇਸ ਚੀਜ਼ ਨੂੰ ਜਦੋਂ ਦੇਖਿਆ ਵੀ ਕਿਉਂ ਇਹ ਚੀਜ਼ ਮੇਰੇ ਨਾਲ ਹੋ ਰਹੀ ਹੈ, ਵੀ ਕਿਉਂਕਿ ਨਾ ਦੇਖੋ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੁੰਦਾ ਉਹ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਸਾਡੀ ਜ਼ਿੰਦਗੀ ਦੇ ਵਿੱਚ। ਜਿਵੇਂ ਹੁਣ ਮੰਨ ਲਓ ਵੀ ਆਪਾਂ ਕੋਈ ਬੀਜ ਬੀਜਦੇ ਹਾਂ, ਹਨਾ, ਕੋਈ ਫਰੂਟ ਦਾ, ਕੋਈ ਦਾਲ ਸਬਜ਼ੀ ਦਾ, ਕੋਈ ਵੇਲ ਲਾਉਂਦੇ ਹਾਂ, ਕੋਈ ਫੁੱਲ ਲਾਉਂਦੇ ਹਾਂ, ਜਿਹੋ ਜਿਹਾ ਆਪਾਂ ਬੀਜ ਬੀਜਦੇ ਹਾਂ ਉਹੋ ਜਿਹਾ ਪੌਦਾ ਉੱਗਦਾ ਨਾ। ਸਾਡਾ ਸਬਕੌਂਸ਼ੀਅਸ ਮਾਈਂਡ ਇਹ ਸਮਝ ਲਓ ਵੀ ਇੱਕ ਧਰਤੀ ਦੀ ਤਰ੍ਹਾਂ, ਇੱਕ ਮਿੱਟੀ ਦੀ ਤਰ੍ਹਾਂ, ਉਹਦੇ ਵਿੱਚ ਜਿਹੋ ਜਿਹਾ ਬੀਜ ਆਪਾਂ ਬੀਜਾਂਗੇ ਨਾ, ਉਹਨੇ ਉਹੇ ਜਿਹਾ ਹੀ ਸਾਨੂੰ ਫਲ ਦੇਣਾ। ਸੋ ਜਿਹੜੇ ਲੋਕ ਹਮੇਸ਼ਾ ਚਿੰਤਾ 'ਚ ਰਹਿੰਦੇ ਆ, ਟੈਨਸ਼ਨ ਕਰਦੇ ਰਹਿੰਦੇ ਆ, ਨੈਗੇਟਿਵ ਸੋਚਦੇ ਰਹਿੰਦੇ ਆ, ਨੈਗੇਟਿਵ ਸੋਚਣਾ ਮਤਲਬ ਹਰ ਟਾਈਮ ਹਾਏ ਹਾਏ ਕਰੀ ਜਾਣਾ, ਹਾਏ ਮਰ ਗਿਆ, ਹਾਏ ਆਹ ਹੋ ਗਿਆ, ਹਾਏ ਮੇਰੇ ਨਾਲ ਇੱਦਾਂ ਹੀ ਕਿਉਂ ਹੁੰਦਾ, ਹਾਏ ਮੇਰੀ ਕਿਸਮਤ ਮਾੜੀ ਆ, ਹਾਏ ਸਾਡੇ ਆਹ ਨਹੀਂ ਹੈਗਾ, ਹਾਏ ਸਾਡੇ ਉਹ ਨਹੀਂ ਹੋਗਾ। ਇਹ ਕੀ ਆ, ਸਾਰੇ ਨੈਗੇਟਿਵ ਥਾਟਸ ਨੇ। ਇਹਦੇ ਨਾਲ ਫਿਰ ਕੀ ਹੁੰਦਾ ਹੈ, ਸਾਡਾ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜਾ ਆਪਾਂ ਬੀਜ ਬੀਜਤਾ ਉਹ ਫਿਰ ਉਹੇ ਜਿਹਾ ਫਲ ਸਾਨੂੰ ਦਿੰਦਾ। ਹੁਣ ਫਲ ਦੇਣ ਦਾ ਮਤਲਬ ਕੀ, ਉਹ ਸਾਡੀ ਜ਼ਿੰਦਗੀ ਦੇ ਵਿੱਚ ਉਹੇ ਜਿਹੀਆਂ ਚੀਜ਼ਾਂ ਨੂੰ ਲੈ ਕੇ ਆਉਂਦਾ ਹੈ ਜਿਹੋ ਜਿਹੀਆਂ ਆਪਾਂ ਬਾਰ-ਬਾਰ ਉਹਦੇ ਵਿੱਚ ਬੀਜ ਰਹੇ ਹਾਂ। ਜੇ ਆਪਾਂ ਉਹਦੇ ਵਿੱਚ ਚਿੰਤਾਵਾਂ ਬੀਜ ਰਹੇ ਹਾਂ, ਟੈਨਸ਼ਨ ਬੀਜ ਰਹੇ ਹਾਂ, ਫਿਰ ਉਹ ਉੱਦਾਂ ਦੀਆਂ ਚੀਜ਼ਾਂ ਲੈ ਕੇ ਆਉਂਦਾ। ਠੀਕ ਹੈ, ਇੱਕ ਮੈਂ ਵੀ ਅਕਸਰ ਗਲਤੀ ਕਰਦੀ ਸੀ ਜਿਹੜੀ ਸ਼ਾਇਦ ਤੁਸੀਂ ਵੀ ਕਰਦੇ ਹੋਵੋਗੇ, ਇਹ ਚੀਜ਼ ਨੂੰ ਨੋਟ ਕਰਿਓ ਤੇ ਫਿਰ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਕਿ ਤੁਸੀਂ ਵੀ ਗਲਤੀ ਕਰਦੇ ਹੋ। ਤੇ ਫਿਰ ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸੂਗੀ ਵੀ ਜਦੋਂ ਮੈਂ ਇਹ ਗਲਤੀ ਕਰਦੀ ਸੀ, ਗਲਤੀ ਕੀ ਕਰਦੀ ਸੀ, ਮੰਨ ਲਓ ਕੋਈ ਖਰਚਾ ਆ ਗਿਆ ਘਰ ਦੇ ਵਿੱਚ, ਠੀਕ ਹੈ, ਜਾਂ ਕੋਈ ਆਪਾਂ ਚੀਜ਼ ਲਿਆਉਣ ਬਾਰੇ ਸੋਚੀ, ਫੈਮਿਲੀ ਨੇ ਸੋਚਿਆ ਵੀ ਆਹ ਚੀਜ਼ ਘਰੇ ਲਿਆਈਏ, ਜਾਂ ਕਈ ਵਾਰੀ ਸੋਚਦੇ ਨੇ ਕਈ ਲੋਕ ਕਹਿੰਦੇ ਵੀ ਚਲੋ ਕਿਸ਼ਤਾਂ ਤੇ ਲੈ ਲੈਂਦੇ ਹਾਂ, ਹਨਾ।
ਤਾਂ ਅਕਸਰ ਆਪਾਂ ਕਹਿ ਦਿੰਦੇ ਹਾਂ, ਨਹੀਂ ਨਹੀਂ, ਸਾਥੋਂ ਨਹੀਂ ਕਿਸ਼ਤਾਂ ਦੇ ਖਰਚੇ ਚੱਕੇ ਜਾਣੇ, ਅਸੀਂ ਨਹੀਂ ਇਹ ਖਰਚਾ ਚੱਕ ਸਕਦੇ। ਜਿਹੜਾ ਘਰ ਦਾ ਮੇਨ ਮੈਂਬਰ ਹੁੰਦਾ, ਜਿਹੜਾ ਕਮਾਉਂਦਾ, ਠੀਕ ਹੈ, ਜਿਹਦੇ ਸਿਰ ਤੇ ਘਰ ਚੱਲਦਾ, ਉਹ ਬੰਦਾ ਜੇ ਅਕਸਰ ਆਪਾਂ ਨੂੰ ਕਹਿ ਦਿੰਦਾ ਵੀ ਨਹੀਂ ਨਹੀਂ, ਮੈਥੋਂ ਨਹੀਂ ਇੰਨਾ ਹੋਣਾ, ਮੇਰੇ ਤੇ ਪਹਿਲਾਂ ਹੀ ਬਹੁਤ ਬੋਝ ਆ, ਮੈਂ ਇੰਨਾ ਖਰਚਾ ਨਹੀਂ ਚੱਕ ਸਕਦਾ। ਕੀ ਤੁਸੀਂ ਵੀ ਇਹ ਗਲਤੀ ਕਰਦੇ ਹੋ? ਮੈਂ ਵੀ ਇਹ ਗਲਤੀ ਕਰਦੀ ਸੀ ਅਕਸਰ। ਜਦੋਂ ਵੀ ਮੇਰੇ ਹਸਬੰਡ ਨੇ ਨਾ ਕੋਈ ਸੋਚਣਾ ਵੀ ਆਹ ਚੀਜ਼ ਆਪਾਂ ਲਿਆਈਏ, ਮੈਂ ਕਹਿਣਾ ਰਹਿਣ ਦਿਓ, ਆਪਾਂ ਖਰਚਾ ਨਹੀਂ ਕਰਨਾ, ਹਲੇ ਇੱਦਾਂ ਨਹੀਂ ਹੋ ਸਕਦਾ, ਆਪਣਾ ਤਾਂ ਪਹਿਲਾਂ ਹੀ ਹੱਥ ਟਾਈਟ ਹੈ, ਫਿਰ ਆਪਾਂ ਨੂੰ ਆਹ ਮੁਸ਼ਕਿਲ ਹੋ ਜੂਗੀ, ਫਿਰ ਆਪਾਂ ਇੱਥੋਂ ਤੰਗ ਹੋ ਜਾਂਗੇ, ਇੱਦਾਂ ਹੋ ਜੂ, ਉੱਦਾਂ ਹੋ ਜੂ। ਮਤਲਬ ਹਰ ਟਾਈਮ ਮੈਂ ਨੈਗੇਟਿਵ ਹੀ ਸੋਚੀ ਜਾਣਾ, ਨੈਗੇਟਿਵ ਬੋਲੀ ਜਾਣਾ। ਤੇ ਫਿਰ ਉਸ ਤੋਂ ਬਾਅਦ ਨਾ ਮਤਲਬ ਕਿ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਮੈਂ ਕੁਝ ਪੋਜ਼ਿਟਿਵ ਬੁੱਕਸ ਪੜ੍ਹਨੀਆਂ ਸ਼ੁਰੂ ਕੀਤੀਆਂ, ਹਨਾ। ਤੇ ਉਹ ਪੋਜ਼ਿਟਿਵ ਬੁੱਕਸ ਪੜ੍ਹਦੇ ਪੜ੍ਹਦੇ ਮੇਰਾ ਇੰਟਰਸਟ ਵੱਧਦਾ ਗਿਆ। ਤੇ ਉਸ ਤੋਂ ਬਾਅਦ ਮੈਂ ਆਹ ਕਿਤਾਬ ਲੈ ਕੇ ਆਂਦੀ, ਇਹ ਹੈਗਾ, ਇਹ ਇੰਗਲਿਸ਼ ਦੇ ਵਿੱਚ ਵੀ ਆਂਦੀ ਆ ਦ ਸੀਕ੍ਰੇਟ ਬੁੱਕ, ਇਹ ਪੰਜਾਬੀ ਦੇ ਵਿੱਚ ਆ ਸੀਕ੍ਰੇਟ ਰਹੱਸ। ਇਹ ਤੁਹਾਨੂੰ ਪੁੱਠਾ ਦਿਖ ਰਿਹਾ ਹੋਣਾ ਅੱਖਰ ਲਿਖੇ ਹੋਏ, ਕਿਉਂਕਿ ਮੈਂ ਫਰੰਟ ਕੈਮਰੇ ਨਾਲ ਵੀਡੀਓ ਬਣਾ ਰਹੀ ਹਾਂ। ਇਹਦੇ ਤੇ ਲਿਖਿਆ ਹੋਇਆ ਰਾਰਾ ਹਾਹਾ ਹਾਹੇ ਦੇ ਉੱਤੇ ਅਗਤ ਸੱਸਾ ਰਹੱਸ। ਇਹ ਕਿਤਾਬ ਜਿਹੜੀ ਆ ਇਹ ਤੁਹਾਨੂੰ ਬੁੱਕ ਸ਼ਾਪ ਤੋਂ ਮਿਲ ਜੂਗੀ। ਅਗਰ ਬੁੱਕ ਸ਼ਾਪ ਵਾਲਿਆਂ ਕੋਲੇ ਨਹੀਂ ਵੀ ਹੋਊਗੀ, ਤੁਸੀਂ ਉਹਨਾਂ ਨੂੰ ਕਹੋਗੇ ਨਾ ਵੀ ਪੰਜਾਬੀ ਦੇ ਵਿੱਚ ਜਿਹੜੀ ਸੀਕ੍ਰੇਟ ਬੁੱਕ ਆ ਰਹੱਸ, ਵੀ ਉਹ ਚਾਹੀਦੀ ਹੈ, ਤੁਸੀਂ ਇਹਨੂੰ ਨੋਟ ਕਰ ਲਓ ਕਾਪੀ ਤੇ, ਵੀ ਉਹ ਚਾਹੀਦੀ ਹੈ, ਫਿਰ ਉਹ ਮੰਗਵਾ ਦਿੰਦੇ ਆ, 2-3 ਦਿਨ ਦੇ ਵਿੱਚ ਉਹ ਤੁਹਾਨੂੰ ਮੰਗਵਾ ਕੇ ਦੇ ਦਿੰਦੇ ਆ, ਠੀਕ ਹੈ। ਮੈਨੂੰ ਵੀ ਜਦੋਂ ਮੈਂ ਲੈਣ ਗਈ ਸੀ ਨਹੀਂ ਮਿਲੀ ਸੀ, ਉਹਨਾਂ ਨੇ ਮੰਗਵਾ ਕੇ ਦਿੱਤੀ ਸੀ, ਠੀਕ ਹੈ। ਬੁੱਕ ਸ਼ਾਪ ਤੁਹਾਡੇ ਸ਼ਹਿਰਾਂ ਦੇ ਵਿੱਚ ਹੀ ਹੁੰਦੀ ਹੈ, ਛੋਟੇ ਵੱਡੇ ਸ਼ਹਿਰਾਂ 'ਚ ਸਾਰਿਆਂ 'ਚ ਹੁੰਦੀਆਂ ਬੁੱਕ ਸ਼ਾਪਾਂ, ਜਿੱਥੋਂ ਬੱਚਿਆਂ ਦੀ ਆਪਾਂ ਪੜ੍ਹਨ ਵਾਲੀਆਂ ਕਿਤਾਬਾਂ ਲੈਂਦੇ ਹਾਂ, ਠੀਕ ਹੈ ਜੀ। ਤਾਂ ਇਹ ਜਦੋਂ ਕਿਤਾਬ ਲਿਆਂਦੀ, ਇਹਦੇ ਵਿੱਚ ਉਹ ਚੀਜ਼ਾਂ ਲਿਖੀਆਂ ਸੀ ਜੋ ਆਪਾਂ ਗਲਤੀਆਂ ਕਰ ਰਹੇ ਸੀ, ਤੇ ਉਹ ਵੀ ਲਿਖੀਆਂ ਸੀ ਜੋ ਆਪਾਂ ਆਪਦੇ 'ਚ ਬਦਲਾਵ ਲਿਆਉਣੇ ਸੀ, ਜੋ ਕਰਨੀਆਂ ਸੀ। ਮੈਂ ਤੁਹਾਨੂੰ ਪੜ੍ਹ ਕੇ, ਕਿਉਂਕਿ ਮੈਂ ਨਾ ਇੱਥੇ ਤੁਸੀਂ ਦੇਖ ਸਕਦੇ ਹੋ ਪੀਲੇ ਰੰਗ ਦਾ ਜਿਹੜਾ ਮਾਰਕਰ ਹੁੰਦਾ, ਉਹਦੇ ਨਾਲ ਮੈਂ ਅੰਡਰਲਾਈਨ ਕੀਤੀਆਂ ਹੋਈਆਂ ਲਾਈਨਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ। ਇਹਦੇ ਵਿੱਚ ਇਹ ਲਿਖਿਆ ਵੀ ਜਿਹੜਾ ਨਾ ਜਦੋਂ ਆਪਾਂ ਆਪਦੇ ਸਬਕੌਂਸ਼ੀਅਸ ਮਾਈਂਡ ਨੂੰ ਪੋਜ਼ਿਟਿਵ ਚੀਜ਼ਾਂ ਬੋਲਣੀਆਂ ਸ਼ੁਰੂ ਕਰਦੇ ਹਾਂ, ਹਨਾ, ਪੋਜ਼ਿਟਿਵ ਚੀਜ਼ਾਂ ਕਿਹੜੀਆਂ ਬੋਲਣੀਆਂ ਨੇ, ਤੁਸੀਂ ਇਹ ਬੋਲਣਾ ਸ਼ੁਰੂ ਕਰਨਾ। ਜਿਵੇਂ ਇੱਥੇ ਇਹ ਜਿਹੜਾ ਪੇਜ ਆ ਇਹਦਾ 107 ਨੰਬਰ ਪੇਜ ਆ, ਉਹ 'ਤੇ ਲਿਖਿਆ ਹੋਇਆ, ਅਗਰ ਤੁਸੀਂ ਬੁੱਕ ਲਿਆਏ ਨਾ ਤਾਂ 107 ਨੰਬਰ ਪੇਜ ਖੋਲਿਓ, ਉੱਥੇ ਲਿਖਿਆ ਹੋਇਆ ਵੀ ਮੇਰੇ ਕੋਲੇ ਕਾਫੀ ਤੋਂ ਵੱਧ ਪੈਸੇ ਹਨ, ਧਨ ਦੀ ਬਹੁਤਾਤ ਹੈ ਤੇ ਮੇਰੇ ਕੋਲ ਆ ਰਿਹਾ ਹੈ, ਮੈਂ ਦੌਲਤ ਦਾ ਚੁੰਬਕ ਹਾਂ, ਮੈਂ ਪੈਸਿਆਂ ਨੂੰ ਬਹੁਤ ਪਿਆਰ ਕਰਦਾ ਹਾਂ ਤੇ ਪੈਸੇ ਮੇਰੇ ਨਾਲ, ਮੈਨੂੰ ਹਰ ਦਿਨ ਪੈਸਾ ਮਿਲ ਰਿਹਾ ਹੈ, ਧੰਨਵਾਦ, ਧੰਨਵਾਦ, ਧੰਨਵਾਦ। ਅੱਛਾ, ਇੱਕ ਚੀਜ਼ ਮੈਂ ਹੋਰ ਕਹੂੰਗੀ, ਜਿਹੜੀ ਮੈਂ ਚੀਜ਼ ਤੁਹਾਨੂੰ ਸ਼ੇਅਰ ਕੀਤੀ ਹੈ ਨਾ ਵੀ ਇਹ ਬੋਲਣੀ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਬੈਠੇ ਰਹੋ ਬੋਲੀ ਜਾਓ ਵੀ ਆਪਣੇ ਆਪ ਪੈਸਾ ਆ ਜਾਊ, ਨਹੀਂ, ਕੰਮ ਵੀ ਕਰਨਾ, ਠੀਕ ਹੈ। ਇਹ law of attraction ਹੈ ਵੀ ਤੁਸੀਂ ਕੰਮ ਵੀ ਕਰ ਰਹੇ ਹੋ ਪਰ ਆਪਣੀ ਸੋਚ ਨੂੰ ਪੋਜ਼ਿਟਿਵ ਕਿਵੇਂ ਕਰਨਾ। ਜਿਹੜਾ ਤੁਸੀਂ ਹਰ ਟਾਈਮ ਨਕਾਰਾਤਮਕ ਨੈਗੇਟਿਵ ਸੋਚ ਸੋਚਦੇ ਹੋ, ਮਾੜੀ ਸੋਚ ਸੋਚਦੇ ਹੋ, ਉਹਨਾਂ 'ਚੋਂ ਆਪਣੇ ਆਪ ਨੂੰ ਬਾਹਰ ਕਿਵੇਂ ਕੱਢਣਾ ਤੇ ਇੱਕ ਚੰਗੀ ਸੋਚ ਦੇ ਮਾਲਕ ਕਿਵੇਂ ਬਣਨਾ।
ਤਾਂ ਕਿ ਜਿਹੜਾ ਇਹਦਾ ਪੂਰਾ ਆਪਾਂ ਨੂੰ ਰਿਜ਼ਲਟ ਮਿਲ ਸਕੇ। ਜੇ ਦੇਖੋ, ਇੱਕ ਹੁੰਦਾ ਨਾ, ਕਹਿੰਦੇ ਹੁੰਦੇ ਆ ਵੀ ਅੰਦਰੋਂ ਜਿਵੇਂ ਕਿ ਮੰਨ ਲਓ ਜ਼ਖਮ ਆ ਸਾਡੀ ਬਾਡੀ ਤੇ, ਹਨਾ, ਜੇ ਆਪਾਂ ਉਹਦੇ ਅੰਦਰੋਂ ਵੀ ਗੋਲੀ ਲੈ ਰਹੇ ਹਾਂ ਤੇ ਬਾਹਰੋਂ ਉਹਦੇ ਮੱਲਮ ਵੀ ਲਾ ਰਹੇ ਹਾਂ, ਤਾਂ ਫਿਰ ਉਹ ਜਿਹੜਾ ਜ਼ਖਮ ਆ ਛੇਤੀ ਠੀਕ ਹੁੰਦਾ। ਠੀਕ ਉਸੇ ਤਰੀਕੇ ਨਾਲ ਜੇ ਆਪਾਂ ਮਿਹਨਤ ਵੀ ਕਰ ਰਹੇ ਹਾਂ ਤੇ ਆਪਾਂ ਆਪਣੇ ਦਿਮਾਗ ਨੂੰ ਵੀ ਪੋਜ਼ਿਟਿਵ ਰੱਖ ਰਹੇ ਹਾਂ, ਤਾਂ ਉਹਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਹੋਰ ਸੋਹਣੀ ਬਣਨੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਦੋਨੋਂ ਪਾਸੇ ਚੰਗਾ ਕੰਮ ਹੋ ਰਿਹਾ, ਮਿਹਨਤ ਵੀ ਕਰ ਰਹੇ ਹਾਂ ਤੇ ਆਪਣਾ ਜਿਹੜਾ ਪੋਜ਼ਿਟਿਵ ਸੋਚ ਵੀ ਰੱਖ ਰਹੇ ਹਾਂ। ਤੇ ਜਿਹੜੀ ਇਹ ਬੁੱਕਸ ਹੈ, ਜਦੋਂ ਆਪਾਂ ਇਹ ਵਰਡਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਬੋਲਦੇ ਆ ਨਾ, ਤਾਂ ਸਾਡਾ ਮਾਈਂਡ ਪੋਜ਼ਿਟਿਵ ਹੁੰਦਾ। ਫਿਰ ਉਹ ਪਤਾ ਕੀ ਕਰਦਾ, ਇਦਾਂ ਦੇ ਨਵੇਂ-ਨਵੇਂ ਆਈਡੀਆਜ਼, ਨਵੇਂ-ਨਵੇਂ ਤਰੀਕੇ ਤੁਹਾਡੇ ਸਾਹਮਣੇ ਲਿਆਉਣੇ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਅਸੀਂ ਕੀ ਕਰਦੇ ਹਾਂ ਵੀ ਸਾਨੂੰ ਪਤਾ ਚੱਲਦਾ ਵੀ ਅਸੀਂ ਇੱਥੇ ਪੈਸਾ ਕਮਾ ਸਕਦੇ ਹਾਂ, ਇੱਥੇ ਹੋਰ ਜ਼ਿਆਦਾ ਇਸ ਤਰੀਕੇ ਨਾਲ ਮਿਹਨਤ ਕਰ ਸਕਦੇ ਹਾਂ, ਜਾਂ ਅਸੀਂ ਆਹ ਕੰਮ ਸ਼ੁਰੂ ਕਰ ਸਕਦੇ ਹਾਂ ਜਿਹਦੇ ਨਾਲ ਸਾਨੂੰ ਜ਼ਿਆਦਾ ਮੁਨਾਫਾ ਹੋਊਗਾ, ਜਾਂ ਆਹ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ। ਇੱਦਾਂ ਦੇ ਆਈਡੀਆਜ਼ ਉਹ ਸਾਡੇ ਸਾਹਮਣੇ ਖੋਲ੍ਹਣੇ ਸ਼ੁਰੂ ਕਰ ਦਿੰਦਾ। ਅੱਛਾ, ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਹੈ, ਜਦੋਂ ਤੁਹਾਡਾ ਦਿਮਾਗ ਟੈਨਸ਼ਨ ਦੇ ਵਿੱਚ ਹੁੰਦਾ ਹਨਾ, ਤੁਸੀਂ ਟੈਨਸ਼ਨ ਦੇ ਵਿੱਚ ਤੁਹਾਡਾ ਦਿਮਾਗ ਘੱਟ ਚੱਲਦਾ। ਜਦੋਂ ਤੁਸੀਂ ਖੁਸ਼ ਹੁੰਦੇ ਹੋ, ਰਿਲੈਕਸ ਹੁੰਦੇ ਹੋ, ਮਾਈਂਡ ਤੁਹਾਡਾ ਟੈਨਸ਼ਨ ਫਰੀ ਹੁੰਦਾ, ਤਾਂ ਉਦੋਂ ਤੁਹਾਡਾ ਦਿਮਾਗ ਜ਼ਿਆਦਾ ਕੰਮ ਕਰਦਾ ਹਨਾ, ਤੇ ਛੇਤੀ ਵੀ ਕੰਮ ਕਰਦਾ, ਬਹੁਤ ਫਾਸਟ ਵੀ ਕਰਦਾ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਇੱਦਾਂ ਦੀਆਂ ਚੀਜ਼ਾਂ ਬੋਲਦੇ ਹਾਂ, ਸਾਡਾ ਮਾਈਂਡ ਪੋਜ਼ਿਟਿਵ ਹੁੰਦਾ, ਫਿਰ ਉਹ ਪੋਜ਼ਿਟਿਵ ਹੋ ਕੇ ਨਾ ਵਧੀਆ ਵਧੀਆ ਆਈਡੀਆ ਸਾਡੇ ਸਾਹਮਣੇ ਲੈ ਕੇ ਆਉਂਦਾ। ਦੇਖੋ, ਸੋਚ ਹਮੇਸ਼ਾ ਦਿਮਾਗ ਦੇ ਵਿੱਚ ਹੀ ਆਉਂਦੀ ਹੈ। ਕੋਈ ਵੀ ਕੰਮ ਆਪਾਂ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਸਭ ਤੋਂ ਪਹਿਲਾਂ ਉਹ ਦਿਮਾਗ ਵਿੱਚ ਹੀ ਆਉਂਦਾ, ਬਾਡੀ ਤਾਂ ਉਹਨੂੰ ਬਾਅਦ ਵਿੱਚ ਕਰਦੀ ਹੈ। ਠੀਕ ਹੈ ਜੀ। ਸੋ ਇੱਕ ਚੀਜ਼ ਤੁਸੀਂ ਹੋਰ ਜਿਹੜੀ ਨਹੀਂ ਤੁਸੀਂ ਕਰਨੀ, ਅਕਸਰ ਆਪਾਂ ਕੀ ਕਰਦੇ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਤਾਂ ਕਿਸ਼ਤ ਨਹੀਂ ਭਰ ਸਕਦਾ, ਮੈਂ ਆਹ ਖਰਚਾ ਨਹੀਂ ਚੱਕ ਸਕਦਾ, ਮੈਥੋਂ ਤਾਂ ਆਹ ਨਹੀਂ ਹੋਣਾ, ਇਹ ਬੋਲਣਾ ਬੰਦ ਕਰ ਦਿਓ। ਕਿਉਂਕਿ ਇਹਦੇ ਵਿੱਚ ਇੱਥੇ ਇਹ ਕਿਤਾਬ ਦੇ ਵਿੱਚ ਇਹ ਵੀ ਇਹ ਚੀਜ਼ ਲਿਖੀ ਹੈ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੀ ਹਾਂ। ਹਾਂ, ਇਹ ਹੈਗਾ 108 ਨੰਬਰ ਪੇਜ ਤੇ, ਆਹ ਦੇਖੋ ਇੱਥੇ ਅੰਡਰਲਾਈਨ ਕੀਤੀਆਂ ਹੋਈਆਂ ਮੈਂ, ਠੀਕ ਹੈ। ਇਹਦੇ ਵਿੱਚ ਲਿਖਿਆ ਹੈ, ਜੇਕਰ ਤੁਸੀਂ ਸੋਚ ਰਹੇ ਹੋ ਮੇਰੇ ਕੋਲ ਦੇਣ ਲਈ ਬਹੁਤੇ ਪੈਸੇ ਨਹੀਂ ਹਨ, ਹਨਾ, ਹੁਣ ਤੁਸੀਂ ਜਾਣ ਗਏ ਹੋ ਕਿ ਤੁਹਾਡੇ ਕੋਲ ਬਥੇਰੇ ਪੈਸੇ ਕਿਉਂ ਨਹੀਂ ਹਨ। ਹੁਣ ਤੁਸੀਂ ਮੰਨ ਲਓ ਕਿਸੇ ਨੂੰ ਕੋਈ ਦਾਨ ਪੁੰਨ ਕਰਨਾ, ਅਸੀਂ ਸੋਚਦੇ ਹਾਂ ਵੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਮੈਂ ਕਿੱਥੋਂ ਦੇਵਾਂ। ਆਪਾਂ ਅਕਸਰ ਇਹ ਗਲਤੀ ਕਰਦੇ ਹਾਂ ਨਾ। ਤਾਂ ਦੇਖੋ, ਜਿੰਨਾ ਵੀ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਯੂਨੀਵਰਸ ਨੇ ਦਿੱਤਾ ਨਾ, ਉਹਦਾ ਸ਼ੁਕਰਾਨਾ ਕਰੋ, ਚਾਹੇ ਥੋੜ੍ਹਾ ਦਿੱਤਾ ਹੈ। ਜੇ ਆਪਾਂ ਥੋੜ੍ਹੇ ਦੀ ਕਦਰ ਕਰਨੀ ਸ਼ੁਰੂ ਕਰਾਂਗੇ, ਉਹ ਥੋੜ੍ਹੇ ਲਈ ਧੰਨਵਾਦ ਬੋਲਣਾ ਸ਼ੁਰੂ ਕਰਾਂਗੇ, ਤਾਂ ਹੀ ਵੱਧ ਆਊਗਾ। ਪਰ ਜੇ ਆਪਾਂ ਨੂੰ ਜਿੰਨਾ ਵੀ ਦਿੱਤਾ ਹੈ ਉਦੋਂ ਵੀ ਆਪਾਂ ਬੋਲੀ ਜਾਵਾਂਗੇ ਮੇਰੇ ਕੋਲ ਤਾਂ ਹੈ ਹੀ ਨਹੀਂ, ਮੇਰੇ ਕੋਲ ਤਾਂ ਹੈ। ਦੇਖੋ, ਪਰਮਾਤਮਾ ਭੁੱਖਾ ਤਾਂ ਕਿਸੇ ਨੂੰ ਨਹੀਂ ਪੈਣ ਦਿੰਦਾ, ਹਨਾ। ਰੋਟੀ ਤਾਂ ਸਾਰੇ ਹੀ ਖਾ ਕੇ ਸੌਂਦੇ ਨੇ, ਕੋਈ ਦਾਲ ਨਾ ਖਾ ਕੇ ਸੌਂਦਾ, ਕੋਈ ਸਬਜ਼ੀ ਨਾ, ਕੋਈ ਅਚਾਰ ਨਾ, ਕੋਈ ਚਟਣੀ ਨਾ, ਪਰ ਖਾ ਕੇ ਜ਼ਰੂਰ ਸੌਂਦੇ ਨੇ, ਠੀਕ ਹੈ। ਸੋ ਇਸ ਕਰਕੇ ਹਮੇਸ਼ਾ ਜਿੰਨਾ ਵੀ ਦਿੱਤਾ ਨਾ, ਪਹਿਲਾਂ ਉਹਦੇ ਲਈ ਸ਼ੁਕਰਗੁਜ਼ਾਰ ਹੋਣਾ ਸ਼ੁਰੂ ਕਰੋ, ਉਹਦੀਆਂ ਸ਼ਿਕਾਇਤਾਂ ਕਰਨੀਆਂ ਬੰਦ ਕਰ ਦੇਵੋ, ਠੀਕ ਹੈ। ਤੇ ਇਹ ਕਹਿੰਦੇ ਜੇਕਰ ਤੁਸੀਂ ਸੋਚ ਰਹੇ ਹੋ ਕਿ ਤੁਹਾਡੇ ਕੋਲ ਦੇਣ ਲਈ ਕਾਫੀ ਪੈਸੇ ਨਹੀਂ ਹਨ, ਤਾਂ ਕਹਿੰਦੇ ਦੇਣੇ ਸ਼ੁਰੂ ਕਰ ਦਿਓ। ਹੁਣ ਤੁਸੀਂ ਸੋਚੋਗੇ ਸਾਡੇ ਕੋਲੇ ਪੈਸੇ ਤਾਂ ਹੈ ਨਹੀਂ, ਪਰ ਦੇਣੇ ਸ਼ੁਰੂ ਕਿਵੇਂ ਕਰੀਏ? ਜਿੰਨੇ ਵੀ ਦੇ ਸਕਦੇ ਹੋ ਨਾ, ਜੇ 10-20 ਰੁਪਏ ਦੀ ਵੀ ਕਿਸੇ ਦੀ ਹੈਲਪ ਕਰ ਸਕਦੇ ਹੋ ਤਾਂ ਓਨੀ ਵੀ ਕਰੋ, ਕਿਉਂਕਿ ਉਹਦੇ ਨਾਲ ਵੀ ਤੁਹਾਡਾ ਜਿਹੜਾ ਮਾਈਂਡ ਹੈ ਉਹ ਪੋਜ਼ਿਟਿਵ ਹੁੰਦਾ ਹੈ, ਠੀਕ ਹੈ। ਜਦੋਂ ਤੁਸੀਂ ਦਾਨ 'ਚ ਦੇਣ 'ਚ ਆਸਥਾ ਦਰਸਾਉਂਗੇ ਨਾ, ਤਾਂ ਆਕਰਸ਼ਣ ਦਾ ਨਿਯਮ ਤੁਹਾਨੂੰ ਜ਼ਿਆਦਾ ਪੈਸੇ ਦੇਵੇਗਾ। ਇੱਕ ਚੀਜ਼ ਆਪਾਂ ਗੁਰਬਾਣੀ ਦੇ ਵਿੱਚ ਵੀ ਪੜ੍ਹੀ ਆ ਹਨਾ, ਵੀ ਜਦੋਂ ਆਪਾਂ ਦਸਵੰਧ ਕੱਢਦੇ ਹਾਂ, ਆਪਾਂ ਲੋੜਵੰਦ ਦੀ ਮਦਦ ਕਰਦੇ ਹਾਂ, ਤਾਂ ਸਾਡੇ ਬਰਕਤ ਆਉਂਦੀ ਆ, ਹੋਰ ਜ਼ਿਆਦਾ ਸਾਨੂੰ ਪਰਮਾਤਮਾ ਦਿੰਦਾ, ਦੁੱਗਣਾ ਚੌਗਣਾ ਕਰਕੇ ਮੋੜਦਾ। ਇਹ ਇੱਕ ਆਕਰਸ਼ਣ ਦਾ ਨਿਯਮ ਹੈ, ਇਹ ਇੱਕ ਯੂਨੀਵਰਸ ਦਾ ਨਿਯਮ ਹੈ ਵੀ ਜਦੋਂ ਆਪਾਂ ਕਿਸੇ ਨੂੰ ਦਾਨ ਪੁੰਨ ਦਿੰਦੇ ਆ ਨਾ, ਜਿਹੜੀ ਇਹ ਸ੍ਰਿਸ਼ਟੀ ਆ ਹਨਾ, ਜਾਂ ਆਪਾਂ ਕਹਿੰਦੇ ਵਾਤਾਵਰਨ ਆ, ਇਹਦੇ ਵਿੱਚ ਨਾ ਸਾਡੇ ਆਲੇ ਦੁਆਲੇ ਕਈ ਲੋਕ ਕਹਿੰਦੇ ਵੀ ਸਾਡੇ ਆਲੇ ਦੁਆਲੇ ਮਰੀਆਂ ਹੋਈਆਂ ਰੂਹਾਂ ਹਵਾ 'ਚ ਤੁਰੀਆਂ ਫਿਰਦੀਆਂ ਜਿਹੜੀਆਂ ਸਾਨੂੰ ਨਹੀਂ ਦਿਖਦੀਆਂ। ਇਸੇ ਤਰੀਕੇ ਨਾਲ ਇਸ ਜਿਹੜਾ ਇਨਵਾਇਰਮੈਂਟ ਆ ਜਾਂ ਆਪਾਂ ਕਹਿੰਦੇ ਯੂਨੀਵਰਸ ਆ ਜਾਂ ਸ੍ਰਿਸ਼ਟੀ ਆ, ਇਹਦੇ ਵਿੱਚ ਨਾ ਇੱਕ ਨੈਗੇਟਿਵ ਵਿਚਾਰ ਤੇ ਇੱਕ ਪੋਜ਼ਿਟਿਵ ਵਿਚਾਰ ਹਮੇਸ਼ਾ ਇੱਦਾਂ ਜਿਵੇਂ ਆਪਾਂ ਕਹਿੰਦੇ ਆ ਵੀ ਹਵਾ 'ਚ ਉੱਡਦੇ ਫਿਰਦੇ ਆ ਇੱਦਾਂ। ਜਦੋਂ ਆਪਾਂ ਜਿਹੇ ਜਿਹੀ ਚੀਜ਼ ਸੋਚਦੇ ਆ ਨਾ, ਸਾਡੇ ਦਿਮਾਗ 'ਚ ਅਗਰ ਆਪਾਂ ਪੋਜ਼ਿਟਿਵ ਚੀਜ਼ ਸੋਚਦੇ ਆ ਤਾਂ ਜਿਹੜੇ ਪੋਜ਼ਿਟਿਵ ਵਿਚਾਰ ਹੁੰਦੇ ਉਹ ਸਾਡੇ ਵੱਲ ਅਟਰੈਕਟ ਹੁੰਦੇ ਆ। ਜਦੋਂ ਆਪਾਂ ਨੈਗੇਟਿਵ ਚੀਜ਼ ਸੋਚਦੇ ਆ, ਫਿਰ ਉਹਦੇ ਨੈਗੇਟਿਵ ਜਿੰਨੇ ਵਿਚਾਰ ਹੁੰਦੇ ਉਹ ਸਾਡੇ ਵੱਲ ਅਟਰੈਕਟ ਹੁੰਦੇ ਆ। ਠੀਕ ਹੈ, ਇਸੇ ਤਰੀਕੇ ਨਾਲ ਜਦੋਂ ਆਪਾਂ ਕਿਸੇ ਦਾ ਚੰਗਾ ਕਰਨ ਬਾਰੇ ਸੋਚਦੇ ਹਾਂ, ਕਿਸੇ ਨੂੰ ਦਾਨ ਪੁੰਨ ਦੇਣ ਬਾਰੇ ਸੋਚਦੇ ਹਾਂ ਨਾ, ਤਾਂ ਫਿਰ ਉਹ ਆਕਰਸ਼ਣ ਦਾ ਨਿਯਮ ਸਾਡੇ ਵੱਲ ਅਟਰੈਕਟ ਹੁੰਦਾ ਤੇ ਫਿਰ ਉਹ ਸਾਨੂੰ ਹੋਰ ਜ਼ਿਆਦਾ ਦਿੰਦਾ। ਠੀਕ ਹੈ ਜੀ। ਕਹਿੰਦੇ ਦਾਨ ਦੇਣ ਤੇ ਤਿਆਗ ਕਰਨ 'ਚ ਬੜਾ ਫਰਕ ਹੁੰਦਾ ਹੈ। ਦਾਨ ਸੁਖਮਈ ਭਾਵਨਾ ਨਾਲ ਭਰੇ ਦਿਲ ਨਾਲ ਦਿੱਤਾ ਜਾਂਦਾ, ਤਿਆਗ ਕਰਨ ਵੇਲੇ ਚੰਗਾ ਮਹਿਸੂਸ ਨਹੀਂ ਹੁੰਦਾ। ਅੱਛਾ, ਦਾਨ ਤੇ ਤਿਆਗ ਦੇ ਵਿੱਚ ਫਰਕ ਹੈ। ਕਹਿੰਦੇ ਦਾਨ ਉਹ ਹੁੰਦਾ ਹੈ ਵੀ ਜੋ ਅਸੀਂ ਖੁਸ਼ੀ ਆਪਦੀ ਪਾਉਣ ਲਈ ਖੁਸ਼ੀ ਮਨ ਨਾਲ ਜਿੰਨੀ ਵੀ ਸਾਡੀ ਸ਼ਰਧਾ ਸੀ ਉਨੀ ਕਰਦੇ ਆ, ਉਹ ਖੁਸ਼ੀ ਮਨ ਨਾਲ ਕਰਦੇ ਆ, ਹੈਨਾ, ਤੇ ਉਹ ਹੁੰਦਾ ਦਾਨ। ਇੱਕ ਹੁੰਦਾ ਤਿਆਗ, ਮਤਲਬ ਤੁਸੀਂ ਕਰਨਾ ਨਹੀਂ ਚਾਹੁੰਦੇ ਪਰ ਤੁਹਾਨੂੰ ਕਰਨਾ ਪੈ ਰਿਹਾ ਤੇ ਤੁਸੀਂ ਅੰਦਰੋਂ ਦੁਖੀ ਹੋ, ਠੀਕ ਹੈ, ਉਹ ਹੈ ਤਿਆਗ। ਤੇ ਕਹਿੰਦੇ ਵੀ ਜਿਹੜਾ ਦਾਨ ਹੈ ਉਹਦੇ ਨਾਲ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਤਿਆਗ ਕਰਨ ਨਾਲ ਜਿਹੜਾ ਹੈਗਾ ਸਾਨੂੰ ਮਾੜਾ ਮਹਿਸੂਸ ਹੁੰਦਾ ਹੈ। ਠੀਕ ਹੈ ਜੀ। ਕਹਿੰਦੇ ਉਸ ਤੋਂ ਬਾਅਦ ਆ ਦੋਨਾਂ ਨੂੰ ਬਰਾਬਰ ਨਾ ਸਮਝੋ। ਠੀਕ ਹੈ, ਇਹ ਬਿਲਕੁਲ ਵਿਪਰੀਤ ਹੈ ਵੀ ਇੱਕ ਦੂਜੇ ਦੇ ਉਲਟ ਨੇ। ਠੀਕ ਹੈ, ਇਹ ਕਮੀ ਦਾ ਸੰਕੇਤ ਭੇਜਦਾ। ਜਿਹੜਾ ਤਿਆਗ ਹੈ ਨਾ, ਜਦੋਂ ਆਪਾਂ ਕਿਸੇ ਨੂੰ ਦੇਣਾ ਨਹੀਂ ਚਾਹੁੰਦੇ ਲੇਕਿਨ ਦੇਣਾ ਪੈਂਦਾ, ਆਪਾਂ ਅੰਦਰ ਅੰਦਰ ਕੀ ਸੋਚਦੇ ਹਾਂ, ਮੇਰੇ ਕੋਲ ਤਾਂ ਆਪ ਥੋੜ੍ਹੇ ਸੀ, ਮੇਰੇ ਕੋਲ ਤਾਂ ਆਪ ਇੱਦਾਂ, ਪਰ ਮੈਨੂੰ ਦੇਣੇ ਪੈ ਰਹੇ ਆ, ਤਾਂ ਫਿਰ ਉਹ ਕਿਸ ਚੀਜ਼ ਨੂੰ ਅਟਰੈਕਟ ਕਰੂਗਾ? ਕਮੀ ਨੂੰ, ਵੀ ਮੇਰੇ ਕੋਲ ਥੋੜ੍ਹੇ ਨੇ, ਫਿਰ ਉਹ ਥੋੜ੍ਹੇ ਨੂੰ ਹੀ ਤੁਹਾਡੇ ਵੱਲ ਅਟਰੈਕਟ ਕਰੂਗਾ। ਠੀਕ ਹੈ ਜੀ। ਇਸ ਕਰਕੇ ਜਦੋਂ ਵੀ ਦਾਨ ਦਿਓ, ਜਿੰਨਾ ਵੀ ਦਿਓ, ਖੁਸ਼ੀ ਮਨ ਦੇ ਨਾਲ ਦਿਓ, ਦੁਖੀ ਮਨ ਦੇ ਨਾਲ ਨਹੀਂ ਦੇਣਾ। ਤੁਹਾਡੀ ਭਾਵਨਾ ਨੂੰ, ਤੁਹਾਡੀਆਂ ਅੰਦਰ ਦੀਆਂ ਜਿਹੜੀਆਂ ਫੀਲਿੰਗਸ ਨੇ ਉਹਨੂੰ ਸਮਝਦਾ ਤੁਹਾਡਾ ਸਬਕੌਂਸ਼ੀਅਸ ਮਾਈਂਡ। ਠੀਕ ਹੈ। ਉਸ ਤੋਂ ਬਾਅਦ ਹੈ ਇੱਕ ਤੋਂ ਚੰਗਾ ਮਹਿਸੂਸ ਹੁੰਦਾ, ਠੀਕ ਹੈ, ਹਾਂ ਸੌਰੀ, ਇੱਕ ਕਮੀ ਦਾ ਸੰਕੇਤ ਭੇਜਦਾ, ਦੂਜਾ ਲੋੜ ਤੋਂ ਵੱਧ ਦਾ ਸੰਕੇਤ ਭੇਜਦਾ। ਵੀ ਜਿਹੜਾ ਤਾਂ ਦਾਨ ਹੈ ਉਹ ਤਾਂ ਲੋੜ ਤੋਂ ਵੱਧ ਦਾ ਸੰਕੇਤ ਭੇਜਦਾ ਵੀ ਇਹਨੂੰ ਹੋਰ ਮਿਲਣਾ ਚਾਹੀਦਾ, ਵੀ ਇਹ ਖੁਸ਼ੀ ਨਾਲ ਜਿਹੜਾ ਉਸਨੂੰ ਰਿਲੀਫ ਕਰ ਰਿਹਾ। ਤੇ ਇੱਕ ਜਿਹੜਾ ਕਮੀ ਦਾ ਸੰਕੇਤ ਭੇਜਦਾ, ਜਦੋਂ ਆਪਾਂ ਅੰਦਰ ਮਹਿਸੂਸ ਕਰਦੇ ਹਾਂ ਵੀ ਮੇਰੇ ਕੋਲ ਤਾਂ ਹੈ ਨਹੀਂ ਪਰ ਮੈਨੂੰ ਦੇਣੇ ਪੈ ਰਹੇ ਨੇ ਮਜਬੂਰੀ 'ਚ, ਕਿਸੇ ਦੇ ਕਹਿਣ ਤੇ ਕਈ ਵਾਰੀ ਆਪਾਂ ਦਿੰਦੇ ਹਾਂ ਨਾ, ਦੁਖੀ ਮਨ ਨਾਲ ਕੋਈ ਕਹਿੰਦਾ ਦਾਨ ਪੁੰਨ ਕਰ ਭਾਈ ਤੂੰ ਵੀ ਹਿੱਸਾ ਪਾ, ਪਰ ਆਪਾਂ ਦੇਣਾ ਨਹੀਂ ਚਾਹੁੰਦੇ ਪਰ ਦਿੰਦੇ ਹਾਂ, ਅੰਦਰੋਂ ਕਮੀ ਮਹਿਸੂਸ ਕਰਦੇ ਹਾਂ, ਫਿਰ ਉਹ ਕਮੀ ਨੂੰ ਸਾਡੇ ਵੱਲ ਅਟਰੈਕਟ ਕਰਦਾ।
ਠੀਕ ਹੈ ਜੀ। ਸੋ ਹਮੇਸ਼ਾ ਖੁਸ਼ੀ ਮਨ ਦੇ ਨਾਲ ਹੀ ਦਾਨ ਤੁਸੀਂ ਦਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਪੂਰੇ ਦਿਲ ਨਾਲ ਦਾਨ ਦੇਣਾ ਤੁਹਾਡੇ ਵੱਲੋਂ ਕੀਤੇ ਜਾਣ ਵਾਲੇ ਸਭ ਤੋਂ ਖੁਸ਼ਮਈ ਕੰਮਾਂ ਚੋਂ ਇੱਕ ਹੈ। ਆਕਰਸ਼ਣ ਦਾ ਨਿਯਮ ਉਸ ਸੰਕੇਤ ਨੂੰ ਫੜ ਲਵੇਗਾ ਤੇ ਤੁਹਾਡੇ ਜੀਵਨ ਵਿੱਚ ਕਹਿੰਦੇ ਧਨ ਦੌਲਤ ਦੇ ਹੜ੍ਹ ਲਿਆ ਦੇਵੇਗਾ, ਠੀਕ ਹੈ। ਸੋ ਜਿਹੜੀਆਂ ਚੀਜ਼ਾਂ ਮੈਂ ਇਸ ਬੁੱਕ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤੀਆਂ, ਉਹਨਾਂ ਤੇ ਜ਼ਰੂਰ ਗੌਰ ਕਰਿਓ, ਇਹਨੂੰ ਆਪਣੀ ਜ਼ਿੰਦਗੀ 'ਚ ਅਪਣਾਓ ਤੇ ਖੁਸ਼ ਰਹੋ, ਹਮੇਸ਼ਾ ਟੈਨਸ਼ਨ ਫਰੀ ਰਹੋ ਤੇ ਕਦੇ ਵੀ ਨੈਗੇਟਿਵ ਸੋਚ ਨਾ ਸੋਚੋ, ਕਿਉਂਕਿ ਜਿਹੋ ਜਿਹੀ ਸੋਚ ਸੋਚੋਗੇ, ਜਿਹੋ ਜਿਹਾ ਬੀਜ ਬੀਜੋਗੇ, ਉਹੋ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣਾ ਸ਼ੁਰੂ ਹੋ ਜਾਵੇਗਾ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।